ਪਿਛਲੇ ਦਿਨੀ ਸਮਾਣੇ ਦੇ ਵਿੱਚ ਹੋਏ ਦਰਦਨਾਕ ਹਾਦਸੇ ਦੌਰਾਨ ਪ੍ਰਸ਼ਾਸਨ ਵੱਲੋਂ ਅੱਜ ਇਹਨਾਂ ਟਿੱਪਰਾਂ ਤੇ ਨਕੇਲ ਕੱਸੀ ਹੋਈ ਹੈ, ਨਜ਼ਰ ਆ ਰਹੀ ਹੈ। ਅੱਜ ਪਾਤੜਾਂ ਰੋਡ ਤੇ ਇਹ ਘੱਟੋ ਘੱਟ ਦਸ ਟਿੱਪਰ ਜੋ ਨੇ ਪ੍ਰਸ਼ਾਸਨ ਵੱਲੋਂ ਬਾਉਂਡ ਕੀਤੇ ਗਏ ਹਨ।
ਦਰਸ਼ਨ ਜੀ, ਇੰਨੇ ਬੜਾ ਹਾਦਸੇ ਹੋ ਗਏ, ਉਸ ਤੋਂ ਬਾਅਦ ਵੀ ਓਵਰਲੋਡਿੰਗ ਕਿਉਂ ਕਰਦੇ ਸੀ?
ਹਾਂਜੀ ਸਰ ਜੀ, ਸਾਨੂੰ ਪਤਾ ਹੀ ਨਹੀਂ ਹੈ, ਆਈ ਪਹਿਲੀ ਵਾਰ ਇੱਧਰ।
ਹਾਂ।
ਸਾਨੂੰ ਪਤਾ ਹੀ ਨਹੀਂ ਹੈ, ਪਹਿਲੀ ਵਾਰੀ ਆਏ ਹਾਂ ਅੱਜ ਜੀ।
ਦੇਖੋ, ਕਿੰਨੇ ਸਕੂਲ ਦੇ ਬੱਚੇ ਮਾਰੇ ਗਏ ਟਿੱਪਰ ਨਾਲ।
ਸਰ ਜੀ, ਅਸੀਂ ਆਏ ਹੀ ਪਹਿਲੀ ਵਾਰ ਆਏ, ਸਾਨੂੰ ਪਤਾ ਹੁੰਦਾ ਅਸੀਂ ਆਂਦੇ ਹੀ ਨਾ।
ਅੱਛਾ।
ਹਾਂਜੀ।
ਤੁਸੀਂ ਕਿੱਥੋਂ ਆਏ ਹੋ, ਕਿੱਧਰੋਂ ਆਏ?
ਕਿੱਥੋਂ ਆਏ?
ਇਹ ਲੁਧਿਆਣੇ।
ਲੁਧਿਆਣਾ ਆਏ ਹੋ?
ਹਾਂਜੀ।
ਲੈ ਕੇ ਚਾਰ ਮਾਲੇ?
ਇਹ ਮਾਲ ਇੱਥੇ ਹੀ ਸਮਾਣਾ ਹੀ ਲਾਉਣਾ ਜੀ।
ਸਮਾਣੇ ਲਾਣਾ ਕਿ ਇੱਥੇ ਸਮਾਣੇ ਕਿਤੇ ਸਮਾਣੇ ਤੋਂ ਲੰਘ ਗਿਆ?
ਪਾਤੜਾਂ।
ਪਾਚਾ ਲਾਣਾ?
ਹਾਂਜੀ ਹਾਂਜੀ।
ਫਿਰ ਇਹ ਕਰੋ, ਪਾਚਾ ਲਾਣਾ। ਹੁਣ ਟਿੱਪਰ ਬੰਦ ਕਰ ਦੇ ਤੁਹਾਡੇ?
ਮਰਜ਼ੀ ਤੁਹਾਡੀ ਹੈ ਜੀ, ਤੁਹਾਡੇ ਨਾਲ ਹੀ ਹੈ, ਜਿਵੇਂ ਤੁਸੀਂ ਕਹੋਗੇ ਮਹਾਰਾਜ।
ਨਹੀਂ ਨਹੀਂ, ਟਿੱਪਰ ਟਿੱਪਰ ਬੰਦ ਕਰਤੇ?
ਨਹੀਂ ਨਹੀਂ, ਪੁਲਿਸ ਨੇ ਪੁਲਿਸ ਨੇ ਬੰਦ ਕਰਤੇ ਟਿੱਪਰ ਤਾਂ।
ਹਾਂਜੀ ਹਾਂਜੀ, ਬੰਦ ਕਰਤਾ ਜੀ।
ਸਾਰੇ ਸਾਰੇ।
ਹਾਂਜੀ।
ਹਾਂਜੀ ਪ੍ਰਧਾਨ ਜੀ, ਅੱਜ ਆਹ ਟਿੱਪਰ ਫੜੇ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਵਾਰ-ਵਾਰ ਅਸੀਂ ਅਪੀਲ ਕਰਨ ਤੇ ਵੀ ਤੁਸੀਂ ਮੋਟਰ ਵਹੀਕਲ ਐਕਟ ਦੀ ਨਾ ਉਲੰਘਣਾ ਕਰੋ, ਓਵਰਲੋਡ ਗੱਡੀਆਂ ਨਾ ਚਲਾਓ ਰੋਡ ਤੇ, ਵੀ ਓਵਰਲੋਡ ਗੱਡੀ ਦੇਖੋ ਕੋਈ ਵੀ ਹਾਦਸਾ ਕਰ ਸਕਦੀ ਹੈ। ਇਸ ਕਰਕੇ ਅਸੀਂ ਇਹ ਅੱਠ ਗੱਡੀਆਂ ਅੱਜ ਦੋ ਸੱਤ 'ਚ ਬੰਦ ਕੀਤੀਆਂ ਨੇ। ਓਵਰਲੋਡ ਗੱਡੀਆਂ ਸੀਗੀਆਂ, ਔਨ ਰੋਡ ਸੀਗੀਆਂ। ਤੇ ਸਾਨੂੰ ਅਪੀਲ ਹੈ, ਬਾਕੀ ਅ, ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਅਸੀਂ ਵੀ ਓਵਰਲੋਡ ਗੱਡੀ ਰੋਡ ਤੇ ਨਾ ਚਲਾਓ, ਲਾਇਸੈਂਸ ਪੂਰੇ ਕਾਗਜ਼ਾਤ ਰੱਖੋ ਤੇ ਡਿਸਪਲਿਨ 'ਚ ਰਹਿ ਕੇ ਵਧੀਆ ਡਰਾਈਵਰ ਰੱਖੋ ਆਪਣਾ, ਅ, ਠੀਕ ਢੰਗ ਨਾਲ ਚਲਾਓ।
ਕਿੱਥੋਂ ਆਈਆਂ ਨੇ, ਕਿੱਧਰ ਜਾ ਰਹੀਆਂ ਨੇ, ਪਿੱਛੇ ਦੇ ਬਾਰੇ?
ਇਹ ਲੁਧਿਆਣੇ ਤੋਂ ਕਹਿੰਦੇ ਆਏ ਹਾਂ ਅਸੀਂ, ਪਾਤੜਾਂ ਜਾਣਾ ਸੀ।